ਡਾ. ਪ੍ਰਗਿਆ ਜੈਨ ਆਈ.ਪੀ.ਐਸ ਐਸ.ਐਸ.ਪੀ ਫਰੀਦਕੋਟ ਵੱਲੋਂ ਸਾਡੇ ਸਾਰੇ ਜ਼ਿਲ੍ਹੇ ਦੀ ਪੁਲਿਸ ਨੂੰ ਸਖਤ ਹਦਾਇਤਾਂ ਨੇ ਵੀ ਜ਼ਿਲ੍ਹੇ ਦੇ ਅੰਦਰ ਕੋਈ ਨਸ਼ਾ ਤਸਕਰ, ਕੋਈ ਸ਼ਰਾਬ ਤਸਕਰ ਜਾਂ ਕੋਈ ਲੁੱਟ ਖੋਹ ਕਰਨ ਵਾਲਾ ਗੈਂਗ ਜਿਹੜਾ ਆਪਰੇਟ ਨਹੀਂ ਕਰਨਾ ਚਾਹੀਦਾ। ਤੇ ਸਾਡੇ ਸਾਰੇ ਜ਼ਿਲ੍ਹੇ ਦੀ ਪੁਲਿਸ ਇਸ ਕੰਮ 'ਚ ਬੜੀ ਮੁਸਤੈਦ ਹੈ ਤੇ ਬੜੇ ਮਨ ਨਾਲ ਕੰਮ ਕਰ ਰਹੀ ਹੈ। ਇਸੇ ਲੜੀ ਦੇ ਤਹਿਤ ਸਾਡੇ ਇੰਸਪੈਕਟਰ ਨੇ ਸੀਆਈਏ ਅਮਰਿੰਦਰ ਸਿੰਘ, ਉਹਨਾਂ ਦੀ ਨਿਗਰਾਨੀ ਹੇਠ ਏਐਸਏ ਪਰਮਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਗਸ਼ਤ ਤੇ ਸੀਗੇ ਤੇ ਇਹਨਾਂ ਨੂੰ ਇਤਲਾਹ ਮਿਲੀ ਵੀ ਮਨੋਜ ਕੁਮਾਰ ਏਲੀਅਸ ਸੋਨੂ ਪੁੱਤਰ ਜੀਤ ਰਾਮ ਨਿਊ ਕੈਂਟ ਰੋਡ ਫਰੀਦਕੋਟ ਦਾ ਰਹਿਣ ਵਾਲਾ ਹੈ, ਵੀ ਇਹ ਬਾਹਰਲੇ ਜ਼ਿਲ੍ਹਿਆਂ ਚੋਂ ਸ਼ਰਾਬ ਸਸਤੇ ਭਾਅ ਤੇ ਲਿਆ ਕੇ ਤੇ ਮਹਿੰਗੇ ਭਾਅ ਤੇ ਵੇਚਣ ਦਾ ਆਦੀ ਹੈ। ਇਹਨਾਂ ਨੂੰ ਇਤਲਾਹ ਮਿਲੀ, ਇਹਨਾਂ ਨੇ ਨਿਗਰਾਨੀ ਕਰਨੀ ਸ਼ੁਰੂ ਕੀਤੀ। ਇਹਨਾਂ ਨੂੰ ਗਿਆਨੀ ਜੈਲ ਸਿੰਘ ਐਵਨਿਊ ਫਰੀਦਕੋਟ ਦੇ ਇੱਕ ਮਕਾਨ ਦੇ ਵਿੱਚੋਂ ਇੱਕ ਕਾਰ ਦੇ ਵਿੱਚ ਸ਼ਰਾਬ ਲੱਦ ਕੇ ਹੋਰ ਜਗ੍ਹਾ ਵੇਚਣ ਜਾ ਰਿਹਾ ਸੀ। ਇਹਨੂੰ ਕਾਬੂ ਕੀਤਾ। ਜਦੋਂ ਇਹਦੀ ਸਰਚ ਕੀਤੀ ਗਈ ਮਕਾਨ ਦੇ, ਉਹਦੇ ਚੋਂ ਸੱਠ ਪੇਟੀਆਂ, ਕੁੱਲ ਸੱਤ ਸੌ ਵੀਹ ਬੋਤਲਾਂ ਵੱਖ-ਵੱਖ ਕਿਸਮ ਦੀ ਅੰਗਰੇਜ਼ੀ ਸ਼ਰਾਬ ਤੇ ਦੋ ਡਰੰਮਾਂ ਦੇ ਵਿੱਚ ਸੱਤ ਸੱਠ ਲੀਟਰ ਸ਼ਰਾਬ ਜਿਹੜੀ ਦੇਸੀ ਪਾਈ ਹੋਈ ਬਰਾਮਦ ਹੋਈ ਤੇ ਇੱਕ ਦੋ ਆਈ ਟਵੰਟੀ ਕਾਰ ਬਰਾਮਦ ਹੋਈ ਹੈ। ਤੇ ਇਹਦੇ ਖਿਲਾਫ ਮੁਕੱਦਮਾ ਨੰਬਰ ਅੱਠ under section Excise Act P S City Faridkot ਦਰਜ ਕੀ- ਰਜਿਸਟਰ ਕੀਤਾ ਗਿਆ। ਇਹਦੇ ਰਿਕਾਰਡ ਦੀ ਪੜਤਾਲ ਕੀਤੀ, ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਜਿਹੜੇ ਐਕਸਾਈਜ਼ ਦੇ ਦਰਜ ਨੇ। ਇਹਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਤੇ ਅਗਲੀ ਪੁੱਛਗਿੱਛ ਕਰਕੇ ਬੈਕਵਰਡ ਤੇ ਫਾਰਵਰਡ ਲਿੰਕ ਖੰਗਾਲੇ ਜਾਣਗੇ।
ਸਰ, ਇਹ ਕਿੱਥੋਂ ਕਿੱਥੋਂ ਲੈ ਕੇ ਆਉਂਦਾ ਸੀ?
ਇਹ ਪੁੱਛ ਰਹੇ ਹਾਂ ਜੀ ਰਿਮਾਂਡ 'ਚ ਨੂੰ ਰਿਮਾਂਡ 'ਚ ਪੁੱਛ ਕੇ ਉਹਨਾਂ ਦੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਸਰ, ਪਹਿਲਾਂ ਜਿਹੜੇ ਮੁਕੱਦਮੇ ਦਰਜ ਹੈਗੇ ਆ, ਕਿੱਥੋਂ ਦੇ ਮੁਕੱਦਮੇ ਦਰਜ ਹੈ ਤੇ ਕਾਹਦੇ ਕਾਹਦੇ?
ਉਹ ਦੋਨੇ ਐਕਸਾਈਜ਼ ਦੇ ਫਰੀਦਕੋਟ ਦਰਜ ਸੀ, ਸਿਟੀ ਫਰੀਦਕੋਟ ਦੇ।
ਪਹਿਲਾਂ ਵੀ ਦਾਰੂ?
ਪਹਿਲਾਂ ਵੀ ਐਕਸਾਈਜ਼ ਦੇ ਦਰਜ ਹੈ ਤੇ ਸਾਡੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਵੀ ਨਸ਼ੇ ਤੇ ਸਾਡੀ ਜ਼ਿਲ੍ਹੇ ਦੀ ਜ਼ੀਰੋ ਟੋਲਰੈਂਸ ਹੈ।
ਕਦੋਂ ਤੋਂ ਸ਼ਰਾਬ ਦੀ ਤਸਕਰੀ ਕਰ ਰਹੇ?
ਇਹ ਜਿਹੜੇ ਪਹਿਲਾਂ ਦੋ ਪਰਚੇ ਦਰਜ ਹੈ ਜੀ, ਪਿਛਲੇ ਛੇ ਮਹੀਨੇ ਤੋਂ ਹੋਏ ਆ, ਕਈ ਇੱਕ ਸਾਲ ਤੋਂ ਕਰੀਬ ਕਰ ਰਿਹਾ ਕੰਮ ਇਹ। ਪਰ ਸਾਡੀ ਪੁਲਿਸ ਮੁਸਤੈਦ ਹੈ, ਜੋ ਵੀ ਸਾਨੂੰ ਪਤਾ ਲੱਗਦਾ ਹੈ, ਅਸੀਂ ਨਾਲ ਦੀ ਨਾਲ ਉਹਦੇ ਖਿਲਾਫ ਐਕਸ਼ਨ ਲੈਂਦੇ।
ਸਰ, ਕੀ ਇਹਦੀ ਬੈਕਗ੍ਰਾਉਂਡ ਕੀ ਹੈਗੀ ਹੈ?
ਇਹ ਸ਼ਰਾਬ ਦਾ ਕੰਮ ਹੀ ਕਰਦਾ ਜੀ। ਪਹਿਲਾਂ ਇਹਨੇ ਸ਼ਾਇਦ ਹੋਟਲ ਵੀ ਖੋਲ੍ਹਿਆ ਹੋਇਆ ਇੱਥੇ ਇੱਕ, ਹਨਾ, ਤੇ ਲਾਲਚ ਵਸ ਪਏ ਹੋਏ ਆ।